ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸ਼ੁਕਰੀਆ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜਿਹੜੇ ਬਾਹਰ ਖੜੇ ਐ ਕੁਝ ਫੈਮਿਲੀ ਮੈਂਬਰ ਹੋਣਗੇ ਪਰਿਵਾਰਾਂ ਦੇ ਮੈਂਬਰ ਹੋਣਗੇ ਉਹਨਾਂ ਦੇ ਨਾਲ ਆਏ ਹੋਏ ਉਹਨਾਂ ਨੂੰ ਆ ਲੈਣ ਦਿਓ ਪਿੱਛੇ ਕੋਈ ਗੱਲ ਨਹੀਂ ਪਿੱਛੇ ਖੜ ਜਾਨਗੇ ਇੱਕੋ ਇਹ ਦਿਨ ਰੋਜ਼ ਰੋਜ਼ ਨਹੀਂ ਆਉਂਦੇ ਆ ਕਹਿ ਦਿਓ ਹਨਾ ਆਜੋ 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 ਆਪਣੀ ਨੇ ਸਾਰੇ ਕੋਈ ਸਭ ਤੋਂ ਪਹਿਲਾਂ ਭਾਰਤ ਦੇ ਸੰਵਿਧਾਨ ਮੁਤਾਬਕ ਲੋਕਤੰਤਰ ਦੀ ਨੀ ਜਿਹੜੀ ਹੈ ಗ್ರಾಮ ਪੰਚਾਇਤ ਅੱਜ ਸਾਰੇ ਪੰਚ ਸਹਿਬਾਨ ਲੋਕਾਂ ਦੁਆਰਾ ਚੁਣੇ ਹੋਏ ਵੱਖ-ਵੱਖ ਬਲਾਕਾਂ ਦੇ ਸੰਗਰੂਰ ਜ਼ਿਲ੍ਹੇ ਦੇ ਨਾਲ ਉਹਨਾਂ ਦੇ ਆਏ ਹੋਏ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੇ ਬਹੁਤ ਸਾਰੇ ਸਰਪੰਚ ਸਾਹਿਬਾਨ ਲਗਭਗ ਕਈ ਪੰਚਾਇਤਾਂ ਹੀ ਆਈਆਂ ਹੋਣੀਆਂ ਪੂਰੀਆਂ ਦੇ ਪੂਰੀਆਂ ਨਾਲ ਦੀ ਨਾਲ ਸੰਗਰੂਰ ਤੇ ਧੂਰੀ ਇਲਾਕੇ ਦਾ মিডিਆ ਜਿਹਦੇ ਵਿੱਚ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ মিডিਆ ਜਿਨ੍ਹਾਂ ਨੇ ਅੱਜ ਦੇ ਇਸ ਪੂਰੇ ਸਮਾਗਮ ਨੂੰ ਪੂਰੀ ਦੁਨੀਆ ਦੇ ਵਿੱਚ ਪ੍ਰਸਾਰਿਤ ਕਰਨਾ ਸਾਰੇ ਸਾਥੀ ਮਿੱਤਰੀ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਨਾਲ ਸਟੇਜ ਦੇ ਉੱਤੇ ਬੈਠੇ ਡਿਪਟੀ ਕਮਿਸ਼ਨਰ ਸੰਗਰੂਰ ਐਸਐਸਪੀ ਸੰਗਰੂਰ ਆਈਜੀ ਮਨਦੀਪ ਸਿੱਧੂ ਜੀ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾ ਜੀ ਸਾਡੀ ਪਾਰਟੀ ਦੇ ਵਖ ਵਖ ਆਉਦਿਆਂ ਤੇ ਆਪਣੀ ਡਿਊਟੀ ਨਿਭਾ ਰਹੇ ਸਾਰੇ ਮੇਰੇ ਸਾਥੀ ਕੁਲੀ ਸਾਹਿਬ ਲਖਾ ਜੀ ਮੰਟੂ ਹੋਰੀ ਸਾਰੇ ਅਨ ਡਾਕਟਰ ਅਨਵਰ ਹੋਗੇ ਦਿਲਬੀਰ ਗੁਰਮੀਲ ਸਿੱਧੂ ਸਾਹਿਬ ਸਾਰੇ ਸਾਡੇ ਮਿੱਤਰ ਨੇ ਕੁਦਨੀ ਸਾਹਿਬ ਬੈਠੇ ਪਿੱਛੇ ਮੈਂ ਜੇ ਕਿਸੇ ਦਾ ਨਾਮ ਪੀਤੂ ਸਰਪੰਚ ਬੈਠਾ ਸੋ ਜੇ ਕਿਸੇ ਦਾ ਨਾਮ ਲੈਣਾ ਰਹਿ ਗਿਆ ਹੋਵੇ ਤਮਾਫੀ ਚਾਹਨਾ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਫੰਕਸ਼ਨ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ ਅੱਜ ਤੁਹਾਡੇ ਲਈ ਇੱਕ ਬਹੁਤ ਵੱਡਾ ਦਿਨ ਹੈ ਇਸ ਕਰਕੇ ਕਿ ਤੁਸੀਂ ਲੋਕਾਂ ਦੁਆਰਾ ਚੁਣੇ ਗਏ ਹੋ ਔਰ ਅੱਜ ਸੌਚਕ ਸਮਾਗਮ ਹੈ ਇਸ ਤੋਂ ਪਹਿਲਾਂ ਜਿਵੇਂ ਸੰਗਰੂਰ ਜ਼ਿਲ੍ਹੇ ਚ 422 ਗ੍ਰਾਮ ਪੰਚਾਇਤਾਂ ਨੇ ਉਹਨਾਂ ਦੇ ਚੁਣੇ ਹੋਏ ਲਗਭਗ ਸਾਰੇ ਸਰਪੰਚ ਜਿਹੜੇ ਨੇ ਉਹਨਾਂ ਨੂੰ 8 11 24 ਨੂੰ ਲੁਧਿਆਣਾ ਵਿਖੇ ਅਹੁਦੇ ਦੀ ਸੌ ਚੁਕਾਈ ਜਾ ਚੁੱਕੀ ਹੈ ਅੱਜ ਪੂਰੇ ਪੰਜਾਬ ਵਿੱਚ 19 ਜ਼ਿਲ੍ਹਿਆਂ ਚ ਪੰਚ ਸਹਿਬਾਨਾਂ ਦੀ ਸੌ ਚੁੱਕ ਸਮਾਗਮ ਦੀ ਰਸਮ ਹੋ ਰਹੀ ਹੈ ਤੇ ਮੇਰੀ ਡਿਊਟੀ ਆਪਣੇ ਜ਼ਿਲ੍ਹੇ ਸੰਗਰੂਰ ਚ ਹੈ ਉਹ ਕਹਿੰਦੇ ਆ ਵੀ ਕੁੜੀ ਭਾਵੇਂ ਜਿਹੜੇ ਜਿੱਡੇ ਮਰਜੀ ਵੱਡੇ ਘਰ ਚ ਵਿਆਹੀ ਜਾਵੇ ਜਿੰਨੀ ਮਰਜੀ ਦੂਰ ਵਿਆਹੀ ਜਾਵੇ ਪਰ ਉਹਨੂੰ ਹਮੇਸ਼ਾ ਹੀ ਇੱਕੋ ਹੀ ਅਰਦਾਸ ਹੁੰਦੀ ਹੈ ਉਹਦੀ ਦੁਆਵਾਂ ਹੁੰਦੀਆਂ ਨੇ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਤੇ ਜੇ ਪੇਕੀ ਆਉਣ ਦਾ ਮੌਕਾ ਮਿਲ ਜੇ ਫਿਰ ਤਾਂ ਉਹ ਤੋਂ ਵੀ ਵਧੀਆ ਹੋ ਜਾਂਦਾ ਸੋ ਅੱਜ ਮੈਂ ਪੇਕੇ ਆਇਆ ਆਪਣੇ ਸੰਘਰੂਰ ਜ਼ਿਲ੍ਹੇ ਵਾਲੇ ਤੁਸੀਂ ਧੂਰੀ ਵਾਲੇ ਤੁਸੀਂ ਜਿਹੜਾ ਸਾਡਾ ਮਾਣ ਵਧਾਇਆ ਹੋਇਆ ਮੈਨੂੰ ਜਾਣਾ ਪੈਂਦਾ ਸਾਰੇ ਪਾਸੇ ਤੁਸੀਂ ਦੇਖਦੇ ਰਹਿੰਦੇ ਹੋ ਰੋਜ਼ ਟੀਵੀ ਤੇ ਕਦੇ ਕਿਤੇ ਕਦੇ ਕਿਤੇ ਪਰ ਜੋ ਖੁਸ਼ੀ ਜਾਂ ਜੋ ਸਕੂਨ ਇੱਥੇ ਇਸ ਇਲਾਕੇ ਚ ਆ ਕੇ ਮਿਲਦਾ ਕਿਉਂਕਿ ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਉੱਥੋਂ ਭਾਵੇਂ ਮੱਖੀਆਂ ਮੱਛਰਾਂ ਵਾਲੀ ਜਗ੍ਹਾ ਹੀ ਹੋਵੇ ਪਰ ਉਹ ਉਹ ਜਗ੍ਹਾ ਜਿਹੜੀ ਤੁਹਾਨੂੰ ਭੁੱਲ ਨਹੀਂ ਸਕਦੀ ਔਰ ਭੁੱਲਣੀ ਚਾਹੀਦੀ ਵੀ ਨਹੀਂ ਜਿੱਥੋਂ ਤੁਸੀਂ ਉੱਠੇ ਹੋ ਜਿੱਥੇ ਗੋਲੀ ਡੰਡੇ ਖੇਡ ਕੇ ਜਿੱਥੇ ਬਾਂਦਰ ਕਿਲੇ ਖੇਡ ਕੇ ਜਿੱਥੇ ਬੱਚਿਆਂ ਨਾਲ ਲਿਬੜ ਕੇ ਫਿਰ ਜਿੱਥੇ ਸਕੂਲਾਂ ਚ ਪੜ ਕੇ ਤੇ ਜਿੱਥੇ ਤੁਹਾਡੀ ਮੁੱਢਲੀ ਸਿੱਖਿਆ ਹੋਈ ਹੈ ਜਾਂ ਜਿੱਥੋਂ ਤੁਸੀਂ ਨਿਕਲਿਓ ਉਸ ਜਗ੍ਹਾ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ ਸੋ ਮੈਂ ਇੱਥੇ ਜਿੰਨੇ ਵੀ ਅੱਜ ਪੰਚ ਸਹਿਬਾਨ ਸਰਪੰਚ ਸਹਿਬਾਨ ਆਏ ਨੇ ਮੈਂ ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਨਾਲ ਇਹ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਚੁਣਿਆ بڑے ਲੋਕ ਤਰਸਦੇ ਰਹਿੰਦੇ ਆ ਕਿ ਸਾਨੂੰ ਲੋਕ ਵੋਟਾਂ ਪਾ ਕੇ ਚੁਣ ਲੈਣ ਵੱਡੇ-ਵੱਡੇ ਲੀਡਰ ਵੱਡੇ-ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਆ ਪਰ ਕੋਈ ਰਾਜ ਸਭਾ ਵਿੱਚ ਦੀ ਜਾਂਦਾ ਕੋਈ ਕਿਥੋਂ ਦੀ ਜਾਂਦਾ ਲੋਕਾਂ ਦੁਆਰਾ ਚੁਣੇ ਜਾਣ ਦੀ ਕਈਆਂ ਦੀ ਇੱਛਾ ਹੀ ਰਹਿ ਗਈ ਕਿ ਲੋਕ ਵੀ ਚੁਣ ਲੈਣ ਇਹ ਬਹੁਤ ਵੱਡੀ ਗੱਲ ਹੈ ਕਿ ਭਾਵੇਂ ਪਿੰਡ ਦਾ ਪੰਚ ਹੀ ਚੁਣਿਆ ਜਾਵੇ ਲੋਕਾਂ ਦੁਆਰਾ ਫਤਵਾ ਲੈ ਕੇ ਆਏ ਹਾਂ ਆਪਣੇ ਆਪ ਲਈ ਇੱਕ ਜ਼ੋਰਦਾਰ ਤਾੜੀ ਪਹਿਲਾਂ ਜ਼ਰੂਰ ਬਣਦੀ ਹੈ ਤੁਹਾਡੇ ਲਈ ਕਿਉਂਕਿ ਹਰੇਕ ਨੂੰ ਹੁੰਦਾ ਹੈ ਵੀ ਮੈਂ ਕਿਸੇ ਸੁਸਾਇਟੀ ਦਾ ਪ੍ਰਧਾਨ ਬਣ ਜਾ ਕੋਈ ਯੂਨੀਅਨ ਦਾ ਪ੍ਰਧਾਨ ਬਣ ਜਾ ਲੋਕ ਤਾਂ ਸ਼ਮਸ਼ਾਨ ਘਾਟ ਦੀ ਕਮੇਟੀ ਦਾ ਪ੍ਰਧਾਨ ਬਣਨ ਨੂੰ ਪਿਆਰ ਰਹਿੰਦੇ ਆ ਵੀ ਚਲੋ ਗੱਡੀ ਦੇ ਪਿੱਛੇ ਲਿਖਾਵਾਂਗੇ ਪ੍ਰਧਾਨ ਜੀ ਤੇ ਤੁਸੀਂ ਤਾਂ ਫੇਰ ਇੱਕ ਪ੍ਰੋਸੈਸਰਹੀਂ ਚੁਣ ਕੇ ਆਏ ਹੋ ਮੈਂਬਰ ਸਾਹਿਬ ਸੋ ਕਈ ਪੀੜੀਆਂ ਦੱਸੀ ਜਾਂਦੇ ਰਹਿੰਦੀਆਂ ਫਿਰ ਵੀ ਮੇਰਾ ਦਾਦਾ ਇੱਕ ਵਾਰੀ ਮੈਂਬਰ ਬਣਿਆ ਸੀ ਪੰਚਾਇਤ ਦਾ ਅੱਛਾ ਜੀ ਹਾਂਜੀ ਸੋ ਇਹ ਵੱਡੀ ਗੱਲ ਹੈ सरपंच ਬਣਨਾ ਮੈਂਬਰ ਬਣਨਾ ਹੀ ਲੋਕਤੰਤਰ ਦੀ ਨੀ ਹੈ ਔਰ 50% ਇਹਦੇ ਚ ਮਾਵਾਂ ਭੈਣਾਂ ਨੇ ਉਹਨਾਂ ਦਾ ਹਿੱਸਾ ਹੈ ਔਰ ਉਹਨਾਂ ਦਾ ਹਿੱਸਾ ਮੈਂ ਕਹਿੰਦਾ ਬਿਲਕੁਲ ਜਾਇਜ਼ ਹੈ ਕਿਉਂਕਿ ਘਰ ਦਾ ਚੁੱਲ੍ਹਾ ਜੇ ਉਹਨਾਂ ਬਿਨਾ ਚੱਲ ਨਹੀਂ ਸਕਦਾ ਤਾਂ ਦੇਸ਼ ਵੀ ਉਹਨਾਂ ਬਿਨਾ ਚੱਲ ਨਹੀਂ ਸਕਦਾ ਸੋ ਪਿੰਡ ਦੇ ਪੰਚਾਇਤ ਨੂੰ ਜਿਹੜਾ ਚਲਾਉਣ ਦੇ ਵਿੱਚ ਯੋਗਦਾਨ ਜਿੰਨਾ ਮਾਵਾ ਭੈਣਾਂ ਦਾ ਰਹੂਗਾ ਹੋਰ ਵੀ ਮੈਂ ਕਹਿੰਦਾ ਉਹ ਚ ਵਾਦਾ ਹੋਣਾ ਚਾਹੀਦਾ ਕਿਉਂਕਿ ਚੁੱਲ੍ਹੇ ਚੌਂਕੇ ਦਾ ਉਹਨਾਂ ਨੂੰ ਪਤਾ ਹੈ ਸਾਫ਼ ਸਫਾਈ ਦਾ ਪਿੰਡਾਂ 'ਚ ਜਿਵੇਂ ਆਪਾਂ ਕਰਨ ਨੂੰ ਫਿਰਦੇ ਆ ਉਹ ਸਭ ਕੁਝ ਉਹਨਾਂ ਨੂੰ ਪਤਾ ਹੈ ਕੂੜਾ ਕਿੱਥੇ ਜਾਂਦਾ ਪਾਣੀ ਕਿੰਨਾ ਜਾਂਦਾ ਟੋਬੇ ਦਾ ਕੀ ਹਾਲ ਹੈ ਇਹ ਸਭ ਕੁਝ ਉਹਨਾਂ ਨੂੰ ਪਤਾ ਸੋ ਅੱਜ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ एक, एक कदम तो सिर मथे और मैं इस गलों यकीन दवाना बतौर मुख्यमंत्री भी बतौर थोड़ा छोटा बड़ा भरा पुत भतीजा ला लो भी ती मो पेंड वास्ते साझा भी हाँ पहले तो पिंड के फैसला करो कि पहले कम चार पाँच लिस्ट बना लो फिर वो चो पेल के मता पा के दौ पैसे कि लगते ने यह ना सोचो ਪੈਸੇ ਦੇਣੇ ਪਿੰਡ ਚ ਗ੍ਰਾਂਟ ਪਿੰਡ ਵਾਸਤੇ ਸਾਂਝੀ ਕੰਮ ਵਾਸਤੇ ਦੇਣੀ ਉਹ ਸਾਡੀ ਸਰਕਾਰ ਦੀ ਗਾਰੰਟੀ ਹੈ ਲਾਇਬ੍ਰੇਰੀ ਵਾਸਤੇ ਮਤਾਂ ਪਾਉਂਗੇ ਸਕੂਲ ਵਾਸਤੇ ਪਾਉਂਗੇ ਸੋਲਰ ਲਾਈਟਾਂ ਲਾਉਣੀਆਂ ਨੇ ਸੜਕਾਂ ਬਣਾਉਣੀਆਂ ਨੇ ਪਿੰਡ ਦੇ ਵਿੱਚ ਕੋਈ ਹੋਰ ਕੰਮ ਹੈ ਜੀਤੋਂ ਪਿੰਡ ਕਈ ਸਾਲਾਂ ਤੋਂ ਉਹ ਪਿੰਡ ਦੀ ਸਮੱਸਿਆ ਬਣੀ ਹੋਈ ਹੈ ਪਹਿਲਾਂ ਉਹ ਹੱਲ ਕਰਾ ਲਓ ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਊਗੀ ਉਮੀ ਮੇਰੇ ਵੱਲੋਂ ਭਰੋਸਾ ਮੈਂ ਤੁਹਾਨੂੰ ਦਿਨਾ ਔਰ ਕੁਝ ਕੰਮ ਅਸੀਂ ਇਦਾਂ ਦੇ ਵੀ ਕੀਤੇ ਜਿਵੇਂ ਸੰਗਰੂਰ ਜ਼ਿਲ੍ਹੇ ਤੋਂ ਕਈ ਕੰਮ ਇਹ ਜੇ ਨੇ ਜਿਨ੍ਹਾਂ ਦੀ ਅਸੀਂ ਲੈਬੋ੍ਰਟਰੀ ਬਣਾ ਰੱਖੀ ਐ ਸੰਗਰੂਰ ਵੀ ਪਹਿਲਾਂ ਸੰਗਰੂਰ ਟਰਾਈ ਕਰ ਲੋ ਜੇ ਸੰਗਰੂਰ ਕਾਮਯਾਬ ਹੋ ਗਿਆ ਫੇ ਸਾਰੇ ਪੰਜਾਬ 'ਚ ਕਰ ਦਾਂਗੇ ਤੇ ਤੁਸੀਂ ਵੀ ਤਾਂ ਇਹੀ ਕੀਤਾ ਸੀ 2014 'ਚ ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋਊਗੀ ਤੂੰ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ ਪ੍ਰਯੋਗਸ਼ਾਲਾ ਬਣ ਗਈ ਇੱਕ ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ ਪਹਿਲ ਨਾਂ ਦੀ ਸਕੀਮ ਸ਼ੁਰੂ ਕੀਤੀ ਸੀ ਜਿਹਦੇ ਚ ਪੰਚਾਇਤ ਘਰ ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾ ਪੈਣਾ ਦਾ ਇੱਕ ਗਰੁੱਪ ਬਣਾਇਆ ਸੀ ਸੈਲਫ ਹੈਲਪ ਗਰੁੱਪ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ ਕੰਪਿਊਟਰ ਤੇ ਨਾਂ ਪਾ ਜਾਂਦਾ ਸੀ ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ ਤਾਂ ਤੁਸੀਂ ਹੈਰਾਨ ਹੋਵੋਗੇ ਮੇਰੇ ਕੋਲੇ ਡਾਟਾ ਪਿਆ ਹੈ 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਵੇ ਸਹਿਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ 2024-25 ਚ ਲਗਭਗ 80000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਇਆ ਮਾਵਾ ਪੈਣਾ ਨੇ ਕਮਾ ਲਿਆ 4.5 ਕਰੋੜ ਰੁਪਇਆ 80000 ਸਕੂਲਾਂ ਦੀ ਵਰਦੀ ਫਿਰ ਪ੍ਰਾਈਵੇਟ ਸਕੂਲ ਵੀ ਆ ਗਏ ਉਹਨਾਂ ਨੂੰ ਵੀ ਕਹਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ ਫਿਰ ਜਦੋਂ ਕਾਮਯਾਬ ਹੋ ਗਿਆ ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਚ ਲੈ ਗਏ ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ ਇਨਾਂ ਦੀਆਂ ਵਰਦੀਆਂ ਦੇ ਨਾਪ ਕਿਹੜੀ ਫੀਤੀ ਲੱਗੂਗੀ ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਐ ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀਅ ਕਰਦਾ ਜਦੋਂ ਤੱਕ ਉਹ ਆਪਣੀ ਨੌਕਰੀ ਤੋਂ ਆਪਣੇ ਘਰੋਂ ਆਪਣੇ ਦਫ਼ਤਰੋਂ ਆਪਣੇ ਖੇਤੋਂ ਆਵੇ ਉਹ ਤੱਕ ਘੱਟੋ-ਘੱਟ ਉਹਦੇ ਘਰੇ 1000 1500 2000 ਰੁਪਇਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ ਤਾਂ ਕਬੀਲਦਾਰੀ ਵੀ ਲਈ ਤੇ ਰਹੂਗੀ ਤੇ ਤਰੱਕੀ ਵੀ ਤਾਈਆਂ ਹੋਊਗੀ ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ ਉਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੇ ਆ ਔਰ ਕੰਮ ਵੀ ਉਹ ਕਰ ਰਹੇ ਜਿਹੜਾ ਆਪਾਂ ਨੂੰ ਆਉਂਦਾ ਦਰੀਆਂ ਬੁਣਨੀਆਂ ਕੱਚੀ ਕਹਾਣੀ ਦਾ ਤੇਲ ਸਾਬਣਾ ਬਣਾਉਣੀਆਂ ਚੱਪਲਾਂ ਬਣਾਉਣੇ ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ ਜਿਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਐ ਰੋਡ ਤੇ ਪਹਿਲਮਾਰਟ ਕਰਕੇ ਦੋ ਘੰਟਿਆਂ ਚ ਸਾਰਾ ਸਮਾਨ ਵਿਕ ਜਾਂਦਾ ਜੀ ਦੋ ਘੰਟਿਆਂ ਚ ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ ਕਿੱਥੋਂ ਮਿਲਦਾ ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ ਜੇ ਕਿਤੇ ਮਾਵਾ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ ਲੋਕ ਕਹਿੰਦੇ ਯਾਰ ਕਿੱਥੋਂ ਮਿਲਦਾ ਇਹਦਾ ਭਾਅ ਕੀ ਐ ਸਾਨੂੰ ਇਹ ਦੱਸਦੇ। ਸੋ ਇਹ ਸਾਡੇ ਕੋਲੇ ਪਹਿਲੀ ਕਲਾ ਹੈਗੀ ਆ ਪਿੰਡਾਂ 'ਚ। ਸੋ ਅਸੀਂ ਉਹ ਵੀ ਆਪਾਂ ਨੇ ਐਪਰੀਸ਼ੀਏਟ ਕਰਨਾ ਕੋਈ ਸੈਲਫ ਹੈਲਪ ਗਰੁੱਪ ਬਣਾਉਣਾ ਪਿੰਡਾਂ 'ਚ ਮਤੇ ਪਾ ਕੇ ਦਿਓ ਪੰਚਾਇਤਾਂ ਵੱਲੋਂ। ਤੇ ਗਰਾਂਟਾਂ ਦੀ ਸਾਡੇ ਵੱਲੋਂ ਕੋਈ ਘਾਤ ਨਹੀਂ। ਗਲੀਆਂ ਨਾਲੀਆਂ ਤਾਂ ਦੇਖੋ 77 ਸਾਲ ਹੋ ਗਏ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ ਕਰਨੀਵੇਂ ਹੋ ਜਾਂਦੇ ਲੋਕ ਘਰ ਉੱਚਾ ਚੱਕ ਲੈਂਦੇ ਗਲੀ ਨਹੀਂ ਵੀ ਹੋਈ ਐਂ ਚੱਲੀ ਜਾਂਦਾ ਤਾਂ 77 ਸਾਲ ਹੋ ਗਏ ਹਜੇ ਪਤਾ ਨਹੀਂ ਕਿੱਥੇ ਕਿ ਜਾ ਕੇ ਨਿਬੜੂਗਾ ਵੀ ਮੈਚ ਕਦੋਂ ਕਰਾਂਗੇ ਹੈਨਾ ਕਰ ਰਹੇ ਹਾਂ ਉਹਦੇ ਬਾਰੇ ਪਰ ਮੈਂ ਕਹਿੰਦਾ ਵੀ ਉਸ ਤੋਂ ਪਹਿਲਾਂ ਬੱਚਿਆਂ ਦੇ ਪੜਨ ਲਈ ਲਾਇਬ੍ਰੇਰੀ ਹਰੇਕ ਪਿੰਡ 'ਚ ਹੁਣ ਤੱਕ ਸੰਗਰੂਰ ਜ਼ਿਲ੍ਹੇ ਨੂੰ ਅਸੀਂ 26 ਦੇ ਕਰੀਬ ਲਾਇਬ੍ਰੇਰੀਆਂ ਜਾਰੀ ਕਰ ਚੁੱਕੇ ਹਾਂ ਔਰ ਕਈ ਤਾਂ ਪਿੰਡਾਂ 'ਚ ਜਾਣਦੇ ਹੋਣਗੇ ਕਿ ਨਾ ਹੋਰੀ ਅੱਜ ਜਿੱਥੇ ਵੀ ਪਿੰਡਾਂ 'ਚ ਲਾਇਬ੍ਰੇਰੀਆਂ ਸ਼ਾਨਦਾਰ ਲਾਇਬ੍ਰੇਰੀਆਂ ਨੇ ਏਸੀ ਲਾਇਬ੍ਰੇਰੀਆਂ ਨੇ ਉੱਥੇ ਕੰਪਿਊਟਰ ਲੱਗੇ ਨੇ ਵਾਈਫਾਈ ਫ੍ਰੀ ਹੈ ਨਾਲ-ਨਾਲ ਲਾਇਬ੍ਰੇਰੀਆਂ 'ਤੇ ਇਹ ਨਹੀਂ ਹੈਗਾ ਕੱਲੀਆਂ ਕੋਈ ਇਤਿਹਾਸ ਦੀਆਂ ਜਾਂ ਕੋਈ ਹੋਰ ਕਿਤਾਬਾਂ ਨੇ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਨੇ ਕਿਉਂਕਿ ਘਰੇ ਕਈ ਵਾਰੀ ਪੜਨ ਦਾ ਮਾਹੌਲ ਨਹੀਂ ਬਣਦਾ ਬੱਚੇ ਬੱਚੀਆਂ ਆ ਕੇ ਉੱਥੇ ਪੜ ਸਕਦੇ ਨੇ ਉਹ ਤੇ ਪੜਨ ਦਾ ਮਾਹੌਲ ਬਣ ਜਾਂਦਾ ਕਰੇ ਕਈ ਵਾਰੀ ਕਬੀਲਦਰੀ ਦੇ ਕੰਮਾਂ ਚ ਰੋਲੇ ਰੱਪੇ ਚ ਨਹੀਂ ਬਣਦਾ ਮਾਹੌਲ ਉਹ ਤੁਸੀਂ ਦੇਖ ਕੇ ਜਾਇਓ ਸੰਗਰੂਰ ਵਾਲੀ ਲਾਇਬ੍ਰੇਰੀ ਕਰਨ ਵੀਰ ਕਾਲਜ ਦੇ ਨਾਲ ਹੀ ਹੈ ਕਿੰਨੀ ਸ਼ਾਨਦਾਰ ਲਾਇਬ੍ਰੇਰੀ ਤੁਸੀਂ ਕਹੋਗੇ ਯਾਰ ਇਹ ਬਾਹਲੇ ਮੁਲਕ ਦਾ ਹੈ ਯੂਪੀਐਸਸੀ ਸੈਂਟਰ ਖੋਲਣੇ ਨੇ ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਲਿਆ ਚਲੋ ਜੀ ਪਲੱਸ 2 ਕਰਕੇ ਆਏ ਲੈਟਸ ਕਰਕੇ ਚਲੋ ਕੈਨੇਡਾ ਨੂੰ ਉੱਥੇ ਬੁਰਾ ਹਾਲ ਹੋ ਗਿਆ ਜੀ ਹੁਣ ਹੁਣ ਇੱਧਰ ਨੂੰ ਭੇਜ ਜਾਂਦੇ ਹੋ ਕੈਨੇਡਾ ਵਾਲੇ ਆਪਾਂ ਆਪਦਾ ਆਪਦਾ ਮੁਲਕ ਹੀ ਠੀਕ ਕਰਨਾ ਪਊਗਾ ਬਗਾਨਿਆਂ ਤੇ ਆਪਾਂ ਨਹੀਂ ਛੱਡ ਸਕਦੇ ਜੀ ਕਿੰਨਾ ਕਚਿਰ ਆਪਾਂ ਬਗਾਨੇ ਮੁਲਕਾਂ ਤੇ ਸਹਾਰੇ ਰਵਾਂਗੇ ਆਪਦਾ ਮੁਲਕ ਹੀ ਠੀਕ ਕਰ ਲਈਏ ਕੀ ਘਾਟ ਹੈ ਜੀ ਛੋਟੇ ਦੇ ਸਿਰ ਵਰਗੀ ਧਰਤੀ ਹੈ ਮਿਹਨਤੀ ਕੌਮ ਹੈ ਹਰ ਕਿਸਮ ਦਾ ਮੌਸਮ ਹੈ ਗੁਰੂਆਂ ਦਾ ਆਸ਼ੀਰਵਾਦ ਹੈ ਹਰ ਰੋਜ਼ ਸਵੇਰੇ ਸਰਬੱਤ ਦੇ ਭਲੇ ਦੀ ਬਾਣੀ ਨਾਲ ਉਠਦੇ ਆ ਤੇ ਰਹਿਰਾਸ ਨਾਲ ਸਰਬੱਤ ਦਾ ਭਲਾ ਕਹਿ ਕੇ ਸੌਣੇ ਐ ਇਤੋਂ ਵੱਡਾ ਕੋਈ ਅਸ਼ੀਰਵਾਦ ਪ੍ਰਾਪਤ ਧਰਤੀ ਹੋ ਸਕਦੀ ਐ ਜੀ ਫੇਰ ਭੱਜੀ ਜਾਂਦੇ ਆ ਧਰਤੀ ਛੱਡ ਕੇ ਕਿਉਂਕਿ ਕਮੀਆਂ ਰਹਿ ਗਈਆਂ ਸੋ ਤੁਸੀਂ ਕਰਨੀਆਂ ਪੂਰੀਆਂ ਕਿਉਂਕਿ ਤੁਸੀਂ ਜਿਹੜੇ ਸਭ ਤੋਂ ਛੋਟੀ ਥੱਲੇ ਵਾਲੀ ਇਕਾਈ ਹੋਂ ਜੇ ਜੇ ਮੈਨੂੰ ਦੱਸੋਗੇ ਨਹੀਂ ਕਿ ਆਹ ਕਰਨਾ ਐ ਜੀ ਤੇ ਪਤਾ ਕਿਵੇਂ ਲੱਗੂਗਾ ਜਦੋਂ ਮੈਂ ਐਮਪੀਸੀ ਉਦੋਂ ਵੀ ਮੈਨੂੰ ਬਹੁਤ ਸਾਰੇ ਪਤਾ ਲੈ ਉਦੋਂ ਪਤਾ ਲੱਗਿਆ ਸੀ ਮੈਨੂੰ ਕਿ ਕਈ ਪੰਚਾਇਤਾਂ ਹੀ ਨਹੀਂ ਮਤਾ ਪਾਉਂਦੀਆਂ ਸੀ ਮੈਂ ਕਿਉਂ ਨਹੀਂ ਪਾਉਂਦੇ ਮਤਿਆ ਕਹਿੰਦੇ ਜੀ ਪੰਚਾਇਤ ਕਾਂਗਰਸ ਦੀ ਹੈ ਅੱਛਾ ਸਰਪੰਚ ਕਾਂਗਰਸ ਦਾ ਹੈ ਤੇ ਜੀ ਉਹ ਕਹਿੰਦਾ ਫਿਰ ਭੌਂਤਵਾਂ ਦੀ ਚੜਾਈ ਹੋ ਜਾਊ ਮੈਂ ਕਿਹਾ ਯਾਰ ਪੈਸੇ ਤਾਂ ਥੋੜੇ ਨੇ ਪੱਥਰ ਉਹਨਾਂ ਦੇ ਨਾਂ ਦਾ ਲਾ ਦਾਂਗੇ ਕਿਹੜੀ ਗੱਲ ਹੈ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਸਰਪੰਚ ਜਿਹੜਾ ਉਹਨਾਂ ਕਾਂਗਰਸ ਦਾ ਹੋਣਾ ਚਾਹੀਦਾ ਨਾ ਕਾਲੀਦਲ ਦਾ ਨਾ ਆਮ ਆਦੀ ਪਾਰਟੀ ਦਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਵੀ ਸਾਡੇ ਪਿੰਡ ਦਾ ਸਰਪੰਚ ਆ ਇਹ ਬੋਟਾਂ ਮੇਲੇ ਜਿੱਦਾਂ ਮਰਜ਼ੀ ਹੋ ਜयो ਉਹ ਥੋੜੀ ਮਰਜ਼ੀ ਹੈ ਵੋਟਾਂ ਦਾ ਰੌਲਾ ਤਾਂ ਮਹੀਨਾ ਡੇਢ ਮਹੀਨਾ ਹੀ ਹੁੰਦਾ ਹੈ ਬਾਕੀ ਪੌਣੇ 5 ਸਾਲ ਤਾਂ ਤੁਸੀਂ ਪਿੰਡ ਵੱਲ ਰਹੋ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਪੰਚ ਪਿੰਡ ਦਾ ਹੋਣਾ ਚਾਹੀਦਾ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਵੀ ਮੈਂ ਨਹੀਂ ਸਾਈਨ ਕਰਦਾ ਲੈ ਲਿਆ ਕੇ ਦਿਖਾਓ ਫਿਰ ਇੱਥੇ ਗਾਰੰਟ ਇਹ ਤਾਂ ਕੋਈ ਪਿੰਡ ਤੋਂ ਬਦਲਾ ਲੈਣ ਵਾਲੀ ਗੱਲ ਹੀ ਹੋਊਗੀ ਨਾ ਫਿਰ ਅਚਾਸੀ ਕੋਈ ਐਦਾਂ ਨਹੀਂ ਕਹਿੰਦੇ ਨਾ ਮੈਂ ਕੋਈ ਇਸ ਇਸ ਕਿਸਮ ਦੀ ਰਾਜਨੀਤੀ ਕਰਦਾ ਤੰਗ ਦੇ ਲਾ ਲਈ ਵੀ ਐਸ ਗਲੀ ਚੋਂ ਝਾੜੂ ਨੂੰ ਵੋਟਾਂ ਨਹੀਂ ਪਈਆਂ ਦੋ ਪੁਲੀਆਂ ਹੀ ਪੱਟ ਦੋ ਬਾਅਦ ਚ ਕਹੀ ਜਲੋ ਲੈ ਬੋਲਾ ਆ ਕੇ ਦਿਖਾਓ ਹੁਣ ਤੁਸੀਂ ਉਹ ਕੰਮ ਤਾਂ ਮੈਂ ਕਰਦਾ ਨਹੀਂ ਮੈਂ ਤਾਂ ਤੁਸੀਂ ਪ੍ਰੋਜੈਕਟ ਬਣਾ ਕੇ ਲਿਓ ਜੇ ਪ੍ਰੋਜੈਕਟ ਵਧੀਆ ਮੈਨੂੰ ਨਹੀਂ ਮੈਂ ਨਹੀਂ ਦੇਖਦਾ ਕਿ ਇਸ ਪਿੰਡ ਚੋਂ ਵੋਟਾਂ ਕਿਹਨੂੰ ਪਈਆਂ ਨੇ ਕਿਹਨੂੰ ਉਹ ਬਾਅਦ ਦੀਆਂ ਗੱਲਾਂ ਪ੍ਰੋਜੈਕਟ ਉਹ ਪ੍ਰੋਜੈਕਟ ਦਿਖਾ ਕੇ ਹੋਰ ਪਿੰਡਾਂ ਨੂੰ ਦਿਖਾਈਏ ਇੱਥੇ ਧੂਰੀ ਵਾਲੇ ਬੈਠੇ ਹੋਣੇ ਬਹੁਤ ਸਾਰੇ ਧੂਰੀ ਦੇ ਪਿੰਡਾਂ ਵਾਲੇ ਹੱਥ ਖੜੇ ਕਰਿਓ ਹੁਣ ਧੂਰੀ ਵਾਲਿਆਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਤੁਸੀਂ ਪੰਜਾਬ ਦੀ ਸਰਕਾਰ ਦੀ ਧੂਰੀ ਬਣੋਂਗੇ ਬਣ ਕੇ ਤੇ ਇਹਨਾਂ ਨੇ ਕਮਾਲ ਕਰਤੀ ਤੇ ਹੁਣ ਇਹਨਾਂ ਨੇ ਜ਼ਿੰਮੇਵਾਰੀ ਨਿਭਾਤੀ ਮੇਰੀ ਜ਼ਿੰਮੇਵਾਰੀਆਂ ਹੁਣ ਪਿੰਡਾਂ 'ਚ ਕੰਮ ਕਰਾਉਣ ਦੀ ਸੀਵਰੇਜ ਪਾਉਣ ਦੀ ਖੇਤਾਂ 'ਚ ਆਪਾਂ ਜਿਹੜੀਆਂ ਕੱਸੀਆਂ ਨਾਲੇ ਤੁਹਾਡੇ ਬੰਦ ਹੋਏ ਪਏ ਨੇ ਦੱਸੋ ਕਿੱਥੇ ਨੇ ਪਾਈਪਾਂ ਪਾਈਏ ਤੇ ਨਹਿਰਾਂ ਚੋਂ ਪਾਣੀ ਲੈ ਕੇ ਪਿੰਡਾਂ ਨੂੰ ਭੇਜੀਏ ਕਈ ਪਿੰਡਾਂ ਨੇ ਤੁਸੀਂ ਵੀਡੀਓ ਦੇਖੀ ਹੋਣੀ ਆ 35 35 40 40 ਸਾਲ ਬਾਅਦ ਕਹਿੰਦੇ ਪਾਣੀ ਆਇਆ ਜੀ ਸਾਡੇ ਪਿੰਡ ਥੱਲੋਂ ਪਧਰਤੀ ਚੋਂ ਕੱਢੀ ਜਾਂਦੇ ਆ ਤੇ ਉਹ ਕੱਸੀਆਂ ਖਾਲਾਂ ਨੂੰ ਭੁੱਲ ਗਏ ਅਸੀਂ ਉਹ ਸਾਰੇ ਕੱਸੀਆਂ ਖਾਲਾਂ ਜਿਹੜੇ ਸੂਏ ਰਜਵਾਹੇ ਚਲਾ ਲਏ ਚਲਾ ਕੇ ਤੁਸੀਂ ਹੈਰਾਨ ਹੋ ਜਾਓਗੇ ਅੱਜ ਮੈਂ ਤੁਹਾਨੂੰ ਇੱਕ ਅੰਕੜਾ ਦਿੰਨਾ 16 ਮਾਰਚ 2022 ਨੂੰ ਸਰਕਾਰ ਬਣੀ ਸੀ ਸੋਹ ਚੁੱਕੀ ਸੀ ਖੜਕੜ ਕਲਾਂ ਤੁਹਾਡੇ ਚ ਵੀ ਬਹੁਤ ਸਾਰੇ ਗਏ ਹੋਣਗੇ ਉੱਤੇ ਭਾਗੀ ਸਿੰਘ ਦੇ ਪਿੰਡ ਉਦੋਂ 21% ਪਾਣੀ ਵਰਤ ਰਹੇ ਸੀਗੇ ਨਹਿਰਾਂ ਦਾ 21% ਪਾਣੀ ਪੰਜਾਬ ਇਸਤੇਮਾਲ ਕਰ ਰਿਹਾ ਸੀ ਖੇਤਾਂ ਵਾਸਤੇ ਸਿਰਫ 2 ਸਾਲਾਂ ਚ 84% ਤੇ ਆ ਗਏ ਜੀ ਅੱਜ 84% ਤੇ ਚਾਰ ਗੁਣਾ ਵੱਧ ਗਿਆ ਤੁਹਾਡੇ ਪਿੰਡਾਂ ਚ ਬਹੁਤ ਸਾਰੇ ਪਾਈਪਾਂ ਪਈਆਂ ਹੋਣੀਆਂ ਬਹੁਤ ਸਾਰੇ ਖਾਲਾਂ ਚ ਪਾਣੀ ਆਇਆ ਹੁਣ ਔਰ ਜਿਹੜਾ ਉਹ ਪਾਣੀ ਹੈ ਨਾ ਹੈਗਾ ਵੀ ਮੀਨਰਲ ਹੈ ਉਹ ਜਿਤ ਤੱਤ ਨੇ ਧਰਤੀ ਦੀ ਪਜਾਉ ਸ਼ਕਤੀ ਵਧਦੀ ਹੈ ਥੱਲੇ ਤਾਂ ਹੁਣ 600 ਫੁੱਟ ਤੇ ਜਾ ਬੜੇ ਗਰਮ ਪਾਣੀ ਆਉਣ ਲੱਗ ਗਿਆ ਤੱਤ ਆਉਂਦਾ ਨਾ ਹੁਣ ਉਹ ਹੁਣ ਪੁਰਾਣਾ ਜ਼ਮਾਨਾ ਤਾਂ ਰਿਹਾ ਨਹੀਂ ਹੈਗਾ ਵੀ ਵੀ ਠੰਡੇ ਠੰਡੇ ਪਾਣੀ ਚ ਬੋਰ ਥੱਲੇ ਨਾ ਲਾਂਗੇ ਔਲੂ ਚ ਜਾਂ ਖੇਲ ਕਹ ਦਿੰਨੇ ਆ ਚ ਬੱਚਾ ਵੀ ਕਹ ਦਿੰਨੇ ਆ ਗਰਮ ਆਉਂਦਾ ਹੁਣ ਤਾਂ ਤੇ ਨਾ ਹੀ ਕਿਤੇ ਡੇਕ ਵੀ ਨਹੀਂ ਛੱਡੀ ਉਹ ਵੀ ਕਿਸੇ ਟਿਊਬਵਲ ਤੇ ਡੇਕ ਹੀ ਹੋਵੇ ਪਹਿਲਾਂ ਇਹ ਦੋ ਡੇਕਾਂ ਇੱਕ ਟਾਲੀ ਹੈ ਨਾ ਉੱਥੇ ਬਹਿ ਕੇ ਰੋਟੀ ਖਾਂਦੇ ਸੀ ਚਾਹ ਬਣਾਉਂਦੇ ਸੀ ਇਹ ਕਾਹ ਕੰਮ ਜ਼ਰੂਰ ਕਰਨਾ ਆਪਦੇ ਪਿੰਡਾਂ ਚ ਜਾਂਦੇ ਰਹਾਂ ਹਾਂ ਨੂੰ ਫਿਰਨੀਆਂ ਚ ਤੇ ਪਿੰਡਾਂ ਦੇ ਟਿਊਬਵਲਾਂ ਤੇ ਦਰਖਤ ਜ਼ਰੂਰ ਲਗਾਉਣੇ ਆ ਦਰਖਤ ਜਿਹੜੇ ਨੇ ਉਹ ਉਹ ਦੇ ਬਿਨਾ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣੇ ਆ ਆਪਾਂ ਤਾਂ ਹੁਣ ਐ ਕਰਨ ਲੱਗ ਗਏ ਵੀ ਸੌ ਦਾ ਕੀ ਹੈ ਤਾਂ ਬਾਅਦ ਆਵੇ ਨਾ ਆਵੇ ਕਿਰਾਂ ਜੱਗ ਪੀਏ ਕੰਮ ਨੂੰ ਕਰਾਂ ਸੋ ਇਹ ਕੰਮ ਨਹੀਂ ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬ ਪਹਿਲਾਂ ਤੇ ਔਰ ਸਭ ਤੋਂ ਵੱਡੀ ਗੱਲ ਹੈ ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਮੇਰਾ ਪਤਾ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ ਅਸੀਂ ਮਨਿਰਗਾ ਸਕੀਮ ਦੇ ਦੀਨ ਜਿਲ੍ਹਾ ਸੰਗਰੂਰ ਚ 162 ਲੱਖ ਰੁਪਏ ਨਾਲ 1.62 ਲੱਖ ਨਾਲ 320000 1317 ਬੂਟੇ ਲਵਾਏ ਨੇ ਅੱਜ ਕੱਲ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ ਚ ਆਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨੂੰ ਚਰ ਗਏ ਹੁਣ ਤਾਂ 5-5 ਫੁੱਟ ਦੇ 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ ਇਹ ਕੋਸ਼ਿਸ਼ਾਂ ਜ਼ਰੂਰ ਕਰਿਓ ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ ਇਹ ਤੁਹਾਡਾ ਫਰਜ਼ ਬਣਦਾ ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ ਕੋਈ ਪੰਚਾਇਤ ਆਈ ਸੀ ਪਿੰਡ ਦਾ ਸੁਧਾਰ ਕਰਦਾ ਦੇਖੋ ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ ਇੱਕ ਐਮਪੀ ਨੌ ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ ਇੱਕ ਮੁੱਖ ਮੰਤਰੀ ਪੂਰੀ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ ਸੁਵਿਚੇਨ ਬਣਦੀ ਹੈ ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਾ ਤਾਂ ਉਹੀ ਸਮਝਦੇ ਸੀ ਵੀ ਪਛੜੇ ਹੋਏ ਨੇ ਬੈਕਵਰਡ ਨੇ ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਸਭ ਤੋਂ ਤੇਜ਼ ਤਾਂ ਇਹ ਹੀ ਨੇ ਉਹ ਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ ਆਪਣੇ ਜਜ਼ਬਾਤਾਂ ਨੂੰ ਆਪਾਂ ਨੂੰ ਕੁਝ ਮਿਲਿਆ ਨਹੀਂ ਮੌਕਾ ਨਹੀਂ ਮਿਲਿਆ ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹਾਂ ਨੇ ਓਏ ਜਿਨ੍ਹਾਂ ਨੇ ਮਾਂਜੇ ਨੇ ਸਾਰੇ ਤੇ ਫਿਰ ਦੇਖਣ ਆਉਂਦੇ ਹਨਾ ਲੋਕ ਵੀ ਆਹ ਨੇ ਓਏ ਸੰਗਰੂਰ ਵਾਲੇ ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ ਇੱਕ ਮੈਂ ਤੁਹਾਨੂੰ ਉਦਾਹਰਣ ਦਿੰਨਾ ਦੇਖੋ 5 ਸਾਲ ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ ਦੋ ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ ਉੰਨੀ ਹੈ ਜੀ 21 ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਰਡ ਥੱਲੇ ਉੱਥੇ ਜਾਓਗੇ ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ ਇੰਨੇ ਪੈਸੇ ਆਏ ਨੇ ਇੰਨੇ ਖਰਚੇ ਗਏ ਕਿਵੇਂ ਕਰਨਾ ਹੈ ਦੱਸੋ ਪਿੰਡ ਦੇ ਲੋਕ ਜੋ ಗ್ರಾಮ ਸਭਾ ਦਾ ਫੈਸਲਾ ਹੋ ਗਿਆ ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ ਨਹੀਂ ਤਾਂ ਇਹ ਕੰਮ ਬਹੁਤ ਔਖਾ ਹੈ ਪਿੰਡ 'ਚ ਟੂਰਨਾਮੈਂਟ ਅਸੀਂ ਕਰਾਉਂਦੇ ਰਹੇ ਆ ਮੰਨ ਲਓ ਟੂਰਨਾਮੈਂਟ ਵਾਸਤੇ ਹਰ ਇੱਕ ਸਾਲ ਫੰਡ ਇਕੱਠਾ ਕਰਨੇ ਜਾਂਦੇ ਸੀ ਪਹਿਲਾਂ ਲਾਂਬਾ पिछले तो खा गए होंगे फिर अस पिथों खा गए जी है पल्यो पे जी कोई कहना बहुत सौखा भी खा गए तो खा गए लुट के खा गए ठीक है ना जे हूँ ल हूँ एक होर बेनती कर दिनेंच सरपंच चुने गए ने कृपा करके छे महीने घर का काम ना कोई शुरू कर बैठे हो भावें करजा लेके लो करों लोग लै चल पैया कोठी का काम यह सौखा कम है बहुत इल्जाम लाता था ਜਹਾਜ ਆਏਗਾ ਉਹ ਇਹੇ ਜਿਹੀ ਰਹਿ ਲੋ ਮੈਂ ਤੁਹਾਨੂੰ ਦੱਸਾਂ ਬਾਅਦ ਦੇਖ ਲਾਂਗੇ ਜਰੂਰ ਲੋਕਾਂ ਨਾਲ ਸਲਾਹ ਕਰੋ ਤੇ ਲੋਕਾਂ ਨੂੰ ਦੱਸ ਦਿਓ ਵੀ ਆਹ ਹਿਸਾਬ ਹੈ ਜੀ ਇੰਨੇ ਪੈਸੇ ਨੇ ਇੰਨੇ ਲੱਗੇ ਲੈ ਸ਼ਰਤ ਲਾ ਲਓ ساری ਉਮਰ ਜੇ ਤੁਹਾਨੂੰ ਕੋਈ ਹਰਾ ਕੇ ਦਿਖਾ ਦੇ ਆਹੀ ਗੱਲ ਮੈਂ ਸੰਗਰੂਰ ਕੀਤਾ ਸੀ ਸੰਗਰੂਰ 'ਚ ਮੈਂ ਹੋਰ ਕੀ ਕਿ ਮੈਂ ਤੁਹਾਨੂੰ ਸਾਰਾ ਹਿਸਾਬ ਦਿੰਦਾ ਸੀ ਵੀ ਇੰਨੇ ਪੈਸੇ ਆਏ ਸੀ ਇੰਨੇ ਸਕੂਲਾਂ ਤੇ ਲੱਗੇ ਇੰਨੇ ਲਾਇਬ੍ਰੇਰੀਆਂ ਤੇ ਲੱਗੇ ਇੰਨੇ ਦੀਆਂ ਸੋਲਰ ਲਾਈਟਾਂ ਲੱਗੀਆਂ ਇੰਨੇ ਦੀ ਐਂਬੂਲੈਂਸਾਂ ਦੇ ਧਿਆ ਲਓ ਜੀ ਸਾਹਿਬ ਉਹ ਕਹਿੰਦੇ ਦੂ ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ ਵੀ ਐਂ ਵੀ ਹੁੰਦਾ ਹੁੰਦਾ ਵੀ ਕੋਈ ਸਾਥ ਵੀ ਦੇ ਸਕਦਾ ਜਾਂ ਕੋ ਪੈਸੇ ਵੀ ਆਉਂਦੇ ਆ ਸੋ ਮੈਂ ਅੱਜ ਜਿਹੜੀਆਂ ਸੰਗਰੂਰ ਜ਼ਿਲ੍ਹੇ ਦੀਆਂ ਸਾਰੀਆਂ 422 ਪੰਚਾਇਤਾਂ ਦੇ ਜਿਹੜੇ 398 ਪੰਚ ਨੇ ਜੋ ਇੱਥੇ ਹਾਜ਼ਰ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਡੀਅਮਾਂ ਵਾਸਤੇ ਲਾਇਬ੍ਰੇਰੀਆਂ ਵਾਸਤੇ ਸਕੂਲ ਕਮਰੇ ਪਾਉਣ ਵਾਸਤੇ ਸਕੂਲ ਚ ਬੈਂਚਾਂ ਵਾਸਤੇ ਸੋਲਰ ਲਾਈਟਾਂ ਵਾਸਤੇ ਪਿੰਡ ਦੀ ਭਲਾਈ ਵਾਸਤੇ ਮਤੇ ਜਰੂਰ ਪਾਓ ਜੇ ਕਿਤੇ ਗਏ ਹੋਏ ਹੋ ਰਿਸ਼ਤੇਦਾਰੀ ਚ ਤਾਂ ਕਹਿ ਦਿਓ ਵੀ ਮੈਂ ਆਉਣਾ ਬਸ ਵੀ ਮੇਰੇ ਨਾਮ ਬਿਨਾ ਮਤਾ ਨਾ ਪਾਸ ਕਰਿਓ ਤਾਂ ਕਿ ਉਹ ਵਿਕਾਸ ਦੇ ਕੰਮ ਚ ਤੁਹਾਡਾ ਵੀ ਹਿੱਸਾ ਪਵੇ ਤੇ ਇਸ ਗੱਲ ਲਈ ਮੈਂ ਬਧਾਈ ਦਿਨਾ ਕਿ ਬਹੁਤ ਸਾਰੀਆਂ ਸਰਬਸੰਮਤੀਆਂ ਹੋਈਆਂ ਇਸ ਵਾਰ ਸਰਪੰਚ ਬਹੁਤ ਸਾਰੇ ਸਰਬਸੰਮਤੀਆਂ ਨਾਲ ਚੁਣੇਗੇ ਪੰਚਾਇਤਾਂ ਜਾਂ ਸਰਪੰਚੀਆਂ ਚੁਣੇ ਗਈਆਂ। ਔਰ ਜਿਹੜੇ ਸਰਵਸੰਮਤੀਆਂ ਹੋਈਆਂ ਜਿੱਥੇ 5 ਲੱਖ ਰੁਪਏ ਦਾ ਸਰਕਾਰ ਨੇ ਅਨਾਉਂਸ ਕੀਤਾ ਉਹ ਤੁਹਾਨੂੰ ਮਿਲੂਗਾ। ਉਹਨੂੰ ਜਿੱਥੇ ਮਰਜ਼ੀ ਖਰਚ ਲਿਓ, ਬਾਕੀ ਦੇ ਕੰਮ ਜਿਹੜੀਆਂ ਬਾਕੀ ਗਰੰਟ ਉਹ ਬਾਅਦ ਚ ਪਹਿਲਾਂ ਆਪਦਾ 5 ਲੱਖ ਇਸ ਗੱਲ ਦਾ ਕਿ ਘਟੂ ਘਟਾ 751 ਦੇ ਕੇਸ ਨਹੀਂ ਹੋਏ, दारू ਪੀ ਕੇ ਲਲਕਾਰੇ ਨਹੀਂ ਮਾਰੇ, ਇੱਕ ਦੂਜੇ ਦੇ ਘਰ ਮੂਰੇ ਕਿਸੇ ਦਾ 40 ਲੱਖ ਲੱਗ ਗਿਆ ਇੱਧਰ, ਕਿਸੇ ਦਾ 20 ਲੱਗ ਗਿਆ, ਇੱਕ ਨੇ ਤਾਂ 2 ਕਰੋੜ ਦੀ ਬੋਲੀ ਹੀ ਲਾਤੀ ਸੀ। 2 ਕਰੋੜ ਦੀ ਬੋਲੀ ਲਾਤੀ ਉਹ ਕਾਦੇ ਵਾਸਤੇ ਕਿੱਥੋਂ ਯਾਰ ਤੁਸੀਂ ਕੱਢੋਗੇ? ਮੇਰਾ ਮਕਸਦ ਇਹੀ ਸੀਗਾ ਕਿ ਸਰਬਸੰਮਤੀ ਕਰ ਲੋ ਪਿੰਡ ਦਾ ਬੰਦਾ ਚੁਣਨਾ ਹੈ ਰੋਜ਼ ਮੱਥੇ ਲੱਗਦੇ ਹਾਂ ਐਮ ਐਲ ਏ ਨੂੰ ਤਾਂ ਤੁਸੀਂ ਇਹ ਕਹਿ ਸਕਦੇ ਹੋ ਵੀ ਇਹਨੂੰ ਕਿਹੜਾ ਜਾਣਦੇ ਸੀ ਯਾਰ ਇਹ ਤਾਂ 25ਵੇਂ ਪਿੰਡ ਦਾ ਸੀਗਾ ਸਾਨੂੰ ਕੀ ਪਤਾ ਸੀ ਇਹ ਆਹ ਜਾ ਨਿਕਲਿਆ ਹੋਊ ਐਮ ਪੀ ਨੂੰ ਵੀ ਕਹਿ ਸਕਦੇ ਹਾਂ ਕਿਹੜਾ ਪਤਾ ਸੀ ਯਾਰ 750 ਪਿੰਡ ਆ ਯਾਰ ਹੁਣ ਇਹ ਕਿਹੜਾ ਪਤਾ ਸੀ ਵੀ ਇਹ ਆਹ ਜਾ ਨਿਕਲਿਆ ਹੋਊ ਜਿਨ੍ਹਾਂ ਨੂੰ ਪਿੰਡ 'ਚ ਤੁਹਾਨੂੰ ਚੁਣੇ ਤੁਹਾਨੂੰ ਤਾਂ ਸਾਰੇ ਜਾਣਦੇ ਆ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹਾਂ ਰੋਜ਼ ਇੱਕ ਦੂਜੇ ਦੇ ਰਿਸ਼ਤੇਦਾਰੀਆਂ ਚ ਦੁੱਖਾਂ ਸੁੱਖਾਂ ਜਾਣਦੇ ਹੋ ਸੋ ਤੁਸੀਂ ਤਾਂ ਸਭ ਤੋਂ ਆਰਗੈਨਿਕ ਤੁਸੀਂ ਹੋ ਲੋਜੋ ਲੋਕਾਂ ਨੇ ਚੁਣਿਆ ਆਰਗੈਨਿਕ ਸੋ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਦਾ ਇਸ ਕੰਮ ਲਈ ਤੁਸੀਂ ਚੁਣੇਗੇ ਅੱਜ ਸਾਰੇ ਪੰਜਾਬ ਦੇ ਵਿੱਚ ਲਗਭਗ 80000 ਦੇ ਕਰੀਬ ਜਿਹੜੇ ਪੰਜ ਚੁਣੇ ਗਏ ਨੇ ਉਹਨਾਂ ਨੂੰ ਸੌ ਚੱਕਾਈ ਜਾਊਗੀ ਤੇ ਤੁਹਾਡੇ ਕੋਲ ਸਾਰਿਆਂ ਕੋਲੇ ਸੌ ਚੱਕ ਫਾਰਮ ਪਹੁੰਚ ਗਿਆ ਹੋਣਾ ਹਨ ਹੈਗਾ ਹੱਥ ਖੜੇ ਕਰ ਦਿਓ ਜਿੰਨਾ ਕਹੇਗਾ ਤੇ ਇਹਦਾ ਜਿਹੜੀ ਰਸਮ ਹੈ ਕੀ ਸਭ ਤੋਂ ਪਹਿਲਾਂ ਰਾਸ਼ਟਰੀ ਗੀਤ ਹਾਂ ਹਾਂ ਕਰ ਦਿਨੋ ਹਾਂਜੀ ਸੋ ਹੁਣ ਮਾਨਯੋਗ ਮੁੱਖ ਮੰਤਰੀ ਜੀ ਸਾਰੇ ਹੀ ਨਵੇਂ ਚੁਣੇ ਪੰਜ ਸਹਿਬਾਨ ਨੂੰ ਸੌਚ ਕਾਉਣਗੇ ਜਿਹੜੇ ਪੰਜ ਸਹਿਬਾਨ ਨੇ ਉਹ ਸਾਰੇ ਖੜੇ ਹੋ ਜਾਣ। ਆਪਾਂ ਕਰਕੇ ਖੜੇ ਹੋ ਜਾਣ। ਤੇ ਤੁਹਾਡੇ ਕੋਲੇ ਸੌਂ ਵਾਲਾ ਜਿਹੜਾ ਕਾਗਜ਼ ਹੈ ਉਹ ਹੋਊਗਾ। ਪੰਜਾਬੀਆਂ ਕੋਲ ਤਾਂ ਇਹ ਹਰੇਕ ਕੋਲੇ ਹੁੰਦਾ ਹੈ। ਕਿਉਂਕਿ ਆਪਾਂ ਤਾਂ ਆਹੀਂ ਲੱਗਦਾ ਕੀ ਪਤਾ ਕਿੱਦਾਂ ਸੌਂ ਚੱਕਣੀ ਪੈ ਜੇ। ਸੋ ਸਾਰਿਆਂ ਨੂੰ ਵਧਾਈਆਂ। ਇਹਦੇ 'ਚ ਲਿਖਿਆ ਹੋਇਆ ਦੇਖੋ ਮੈਂ ਉਹ ਤੋਂ ਬਾਅਦ ਖਾਲੀ ਥਾਂ ਛੱਡੀ ਹੋਈ ਹੈ। ਉਹ ਖਾਲੀ ਥਾਂ ਤੁਹਾਡੇ ਨਾਮ ਵਾਲੀ ਹੈ। ਪਹਿਲਾਂ ਮੈਂ ਕਹੂੰਗਾ ਜਦੋਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ ਹੈ ਉਸ ਤੋਂ ਬਾਅਦ ਜੋ ਜੋ ਮੈਂ ਬੋਲੀ ਜਾਊਂਗਾ ਪਿੱਛੇ-ਪਿੱਛੇ ਤੁਸੀਂ ਬੋਲੀ ਜਾਣਾ ਸ਼ੁਰੂ ਕਰੀ ਮੈਂ ਆਪਣਾ ਆਪਣਾ ਨਾਮ ਲੈ ਲਓ ਸਾਰੇ ਸੱਚੇ ਦਿਲੋਂ ਈਸ਼ਵਰ ਦੀ ਸੌਂ ਖਾਂਦਾ ਜਾਂ ਖਾਂਦੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਟਾ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਮੈਂ ਪੰਜ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾ ਕਿਸੇ ਡਰ ਪੱਖਪਾਤ ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਨ ਥੱਲੇ ਸਾਰਿਆਂ ਦੇ ਸਾਈਨ ਹੋ ਜਾਣਗੇ ਬਹੁਤ-ਬਹੁਤ ਤੁਹਾਨੂੰ ਵਧਾਈਆਂ ਹੁਣ ਤੁਸੀਂ ਮੋਰਾਂ ਤਾਂ ਮੈਂ ਲੱਗਾ ਬਣਾ ਲਿਆ ਹੋਣੇ ਆ ਕਈ ਤਾਂ ਗੀਜੇ ਚ ਪਾਈ ਫਿਰਦੇ ਹੋਣਗੇ ਹੁਣ ਲਾਉਣੀਆਂ ਸ਼ੁਰੂ ਕਰਦੋ ਕਿਉਂਕਿ ਸਰਪੰਚਾਂ ਨੂੰ ਸੋਂ ਪਹਿਲਾਂ ਹੋ ਗਈ ਪੰਜ ਅੱਜ ਹੋਗੇ ਪੰਚਾਇਤ ਕੰਪਲੀਟ ਹੋ ਗਈ ਜਾਣਸਾਰ ਪਹਿਲੇ ਹੀ ਮਤਾ ਪਿੰਡ ਦੇ ਵਿਕਾਸ ਦਾ ਪਾਓ ਕਿਸੇ ਦਾ ਕੋਈ ਸ਼ਗਨ ਸਕੀਮ ਦੇ ਪੈਸੇ ਰਹਿੰਦੇ ਨੇ ਕਿਸੇ ਦੇ ਕੋਈ ਗਰੀਬਾਂ ਦੇ ਕੰਮ ਹੋਣ ਵਾਲੇ ਰਹਿੰਦੇ ਨੇ ਕਿਸੇ ਦੇ ਘਰ ਦੀ ਛੱਤ ਪੈਣ ਵਾਲੀ ਆ ਗਰੀਬਾਂ ਦੇ ਜੋ ਗਵਰਨਮੈਂਟ ਦੀਆਂ ਸਕੀਮਾਂ ਨੇ ਮੈਂ ਨਹੀਂ ਚਾਹੁੰਦਾ ਕਿ ਇੱਕ ਵੀ ਸਕੀਮ ਜਿਹੜੀ ਹੈ ਉਹ ਤੁਹਾਡਾ ਪਿੰਡ ਬਾਂਝਾ ਰਹੇ ਜੇ ਵਰਤੋ ਜੀ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਤੇ ਮੇਰੇ ਵੱਲੋਂ ਇੱਕ ਵਾਰੀ ਫੇਰ ਜਿੰਨੇ ਵੀ ਤੁਸੀਂ ਇੱਥੇ ਚੱਲ ਕੇ ਆਏ ਹੋ ਤੁਹਾਡਾ ਚੱਲਿਆ ਹੋਇਆ ਕਿ ਕਦਮ ਸਾਡੇ ਸਿਰ ਮੱਥੇ ਆ ਤੇ ਮੈਨੂੰ ਬਹੁਤ ਖੁਸ਼ੀ ਅੱਜ ਮੈਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਾਡੇ ਆਪਣੇ ਚੁਣੇ ਹੋਏ ਪੰਜਾਂ ਚਾਰ ਸਰਪੰਚਾਂ ਨੂੰ ਮਿਲ ਵੀ ਰਿਹਾ ਤੇ ਸੌਂਪ ਚੁਕਾ ਕੇ ਉਹਨਾਂ ਨੂੰ ਉਹਨਾਂ ਦੇ ਫਰਜ਼ਾਂ ਨੂੰ ਨਿਭਾਉਣ ਦੀ ਮੈਂ ਜਿਹੜੀ ਸੇਵਾ ਉਹ ਲੱਗੀ ਹੈ ਮੇਰੇ ਜਿਵੇਂ ਉਹ ਨਿਭਾ ਰਿਆਂ ਬਹੁਤ ਬਹੁਤ ਸਾਨੂੰ ਸਾਰਿਆਂ ਨੂੰ ਵਧਾਈਆਂ ਪਰਿਵਾਰਾਂ ਨੂੰ ਵਧਾਈਆਂ ਬਸ ਹੁਣ ਤੋਂ ਬਾਅਦ ਪੰਚਾਇਤਾਂ ਜਿਹੜੀਆਂ ਨੇ ਉਹ ਕੰਮ ਸ਼ੁਰੂ ਕਰ ਦੋ ਪੈਸੇ ਦੀ ਕੋਈ ਕਮੀ ਨਹੀਂ ਆਊਗੀ ਸਿੱਧੇ ਆ ਜਾਓ ਜੇ ਕੋਈ ਕਾਂਗਰਸ ਵਾਲੇ ਵੀ ਹੋਏ ਜਾਂ ਕਿਸੇ ਹੋਰ ਪਾਰਟੀ ਦੇ ਹੋਵੇ ਇਸ ਗੱਲੋਂ ਨਾ ਡਰਿਓ ਕੋਈ ਯਾਰ ਪਤਾ ਨਹੀਂ ਉੱਥੋਂ ਜਵਾਬ ਨਾ ਮਿਲ ਜੇ ਨਾ ਮੈਂ ਮੁੱਖ ਮੰਤਰੀ ਸਾਰਿਆਂ ਦੇ ਹੀ ਆ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ ਉਹਨਾਂ ਦਾ ਵੀ ਮੁੱਖ ਮੰਤਰੀ ਮੈਂ ਆ ਆਪਣੇ ਲਈ ਪੰਜਾਬ ਜਿਆਦਾ ਪ੍ਰਾਇੋਰਟੀ ਹੈ ਸਭ ਤੋਂ ਪਹਿਲਾਂ ਆਪਣਾ ਪੰਜਾਬ ਹੈ ਸੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਹੌਲੀ ਜਾਓ ਔਰ ਮੈਂ ਇੱਕ ਹੋਰ ਗੱਲ ਕਹੀ ਹੈ ਐਸਐਸਪੀ ਸਾਹਿਬ ਨੂੰ ਵੀ ਕਹੀ ਹੈ ਕਮਾਂਡੇਟ ਸਾਹਿਬ ਬੈਠੇ ਨੇ ਇੱਥੇ ਹੁੰਦੇ ਜਿਹੜਾ ਲੱड्डा ਕੋਠੀ ਦੇ ਆ ਬਿਲਡਿੰਗ ਦੇਖਣ ਆਲੀ ਹੈ ਇਹ ਤੁਸੀਂ ਦੇਖ ਕੇ ਜਾਇਓ ਫੋਟੋਆਂ ਖਿਚਾ ਕੇ ਜਾਇਓ ਬਹੁਤ ਸ਼ਾਨਦਾਰ ਇਹ ਜਿਹੇ ਬਿਲਡਿੰਗਾਂ ਇੰਨਾ ਚ ਵੀ ਆਪਾਂ ਬਹੁਤ ਕੁਝ ਟੂਰਿਜ਼ਮ ਵਾਸਤੇ ਹੌਣ ਚ ਕਰਨ ਨਹੀਂ ਤਾਂ ਇੱਥੇ ਤਾਂ ਫੜਕੇ ਲਿਉਂਦੇ ਸੀ ਫੌਜ ਵਾਲੇ ਪਹਿਲਾਂ ਆਪਾਂ ਨੂੰ ਉ ਤਾਂ ਕਦੇ ਆਇਆ ਹੀ ਨਹੀਂ ਇੱਥੇ ਆਪਾਂ ਤੋ ਅੱਜ ਤੁਸੀਂ ਸਤਕਾਰ ਨਾਲ ਪਿਆਰ ਨਾਲ ਬੁਲਾਏ ਹੋਇਓ ਇਹ ਜਰੂਰ ਦੇਖ ਕੇ ਜਾਇਓ ਜੇ ਤੁਹਾਡੇ ਕੋਲ ਟਾਈਮ ਹੋਵੇ ਤਾਂ ਆਪਣੇ ਪੰਚਾਇਤ ਨਾਲ ਜਿਹੜਾ ਆਪਣੇ ਦੋਸਤਾਂ ਮਿੱਤਰਾਂ ਨਾਲ ਹੋਰ ਪਿੰਡਾਂ ਦੇ ਪੰਚਾਇਤਾਂ ਦੇ ਮੈਂਬਰਾਂ ਨਾਲ ਸਲਾਹਾਂ ਵੀ ਕਰ ਲਿਓ ਫੋਟੋਆਂ ਵੀ ਖਿਚਾ ਕੇ ਜਾਇਓ ਮੈਂ ਲੋਕ ਕਰਾਤਾ ਹੁੰਦੇ ਕਰਦੇ ਨਹੀਂ ਹੁੰਦੇ ਪਰ ਫਿਰ ਵੀ ਦੇਖ ਕੇ ਜਾਇਓ ਕਿ ਕਿੰਨਾ ਸ਼ਾਨਦਾਰ ਆਪਣੇ ਕੋਲੇ ਵਿਰਸਾ ਪਿਆ ਕਿੰਨੀਆਂ ਸ਼ਾਨਦਾਰ ਬਿਲਡਿੰਗਾਂ ਪਈਆਂ ਨੇ ਆਉਣ ਵਾਲੇ ਬਿਨਾ ਚੇ ਇਹਨੂੰ ਵੀ ਟੂਰਿਜ਼ਮ ਵਾਸਤੇ ਡਿਵੈਲਪ ਕਰਾਂਗੇ ਤਾਂ ਕਿ ਸਾਨੂੰ ਪੰਜਾਬ ਜਿਹੜਾ ਉਹ ਸਾਡਾ ਰੰਗਲਾ ਪੰਜਾਬ ਅਸਲੀ ਤਾਂ ਹੀ ਬਣੂਗਾ ਜੇ ਅਸੀਂ ਹਰ ਪਾਸਿਓਂ ਖੁਸ਼ਹਾਲ ਹੋਵਾਂਗੇ ਬਹੁਤ ਬਹੁਤ ਸਾਰਿਆਂ ਨੂੰ ਇੱਕ ਵਾਰੀ ਫੇਰ ਮੁਬਾਰਕਾਂ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਜੀ ਕੀ ਫਤਿਹ ਦੋਨਿਆਂ ਉੱਪਰ ਚੱਕ ਕੇ ਦੋ ਨਾਂ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜੀ ਬਹੁਤ